ਜੀ।
ਹਾਂ,
ਫਰਿੱਜ ਕਿੰਨੇ ਦੀ ਆ ਇਹ?
ਉਹ ਫਰਿੱਜ ਤਾਂ ਛੱਡੋ, ਇਹ ਤਾਂ ਮੁਫਤ ਆ, ਚੌਦਾਂ ਹਜ਼ਾਰ ਦੀ ਆ।
ਨਹੀਂ, ਇੱਕ ਮਿੰਟ, ਚੌਦਾਂ ਹਜ਼ਾਰ ਦੀ ਆ।
ਇਹ ਚੌਦਾਂ ਹਜ਼ਾਰ।
ਹਾਂ
ਹਾਂਜੀ
ਇਹਨੂੰ ਸੱਖੋ ਮੇਰੇ ਘਰੇ ਪੱਚੀ ਹਜ਼ਾਰ ਮੈਂ ਦਊਂਗਾ।
ਹਾਂ, ਅੱਜ ਹੀ
ਹਾਂ, ਜਿਹੜੀ ਅੱਜ ਦੀ।
ਬਾਈ, ਧੰਨਵਾਦ ਜੀ।
ਫਰਿੱਜ ਦੇ ਨਾਲ ਪਲੱਸ ਕਰ ਦੋ। ਪਲੱਸ ਨਹੀਂ, ਇੰਨਾ ਧੱਕਾ ਨਹੀਂ ਕਰਨਾ। ਇਹ ਇਹ ਤੂੰ ਉੱਥੇ ਹੀ ਕਰ ਗਿਆ ਧੱਕਾ, ਫੜਾ ਫੇਰ ਇਹਨੂੰ। ਉਹ ਬੰਦਾ ਕਿੱਥੇ ਗਿਆ ਸਵਾਲ ਪੁੱਛਣ ਵਾਲਾ? ਇਹ ਵੀਰ ਹੈਪੀ ਹਿੱਸੋਵਾਲ, ਨੇੜੇ ਕਰ ਲੈ ਹੈਪੀ।
ਆ ਨੇੜੇ ਹੀ ਆ,
ਵਾਹ, ਦੰਦੀ ਤਾਂ ਇੱਕ ਵਾਰੀ ਹੋਈ ਇਹਨੇ ਵਢਾਈ ਆ, ਨਾਲ ਮੇਰੇ ਵਢਾਤੀਆਂ ਹੈ ਗੁਲਜ਼ਾਰ ਬਾਈ।
ਤੈਨੂੰ ਵੀ ਫੜਾਉਂਦੇ ਆ।
ਹਾਂ, ਦੰਦੀ ਪਤਾ ਨਹੀਂ ਕਿਵੇਂ ਵਢ ਗਏ, ਨਾਲ ਮੇਰੇ ਵਢਵਾਤੀਆਂ ਨੇ।
ਆਂਡੇ ਪੁੱਛਦਾ ਸੀ ਇਹ ਕਹਿੰਦੇ ਨਿਕਲਦੇ ਕੀ, ਆਂਡੇ ਪਾਉਂਦਾ ਸੀ, ਕਹਿੰਦੇ ਨਿਕਲਦੇ।
ਹੈਂ ਹੈਂ ਆਂਡੇ ਪੁੱਛਿਆ ਤੋਂ ਬਾਅਦ ਤੂੰ ਵੀ ਥੱਲੇ ਹੀ ਰਿਹਾ ਵਾ, ਆਂਡੇ ਇੱਕ ਥਾਂ ਤੇ ਹੀ ਦੇ ਆਇਆ। ਅੱਛਾ, ਉਧਰ ਆਪਣੇ ਰੌਣਕ ਖੱਤਰੀ ਜੀ ਦੇ ਉੱਡਦੇ ਆ ਕਬੂਤਰ ਹੁਣ?
ਮੇਰਾ ਤਾਂ ਤਲ ਤਲ ਕੇ ਨਹੀਂ ਜੀਤੇ ਨੂੰ ਪਤਾ।
ਨਹੀਂ ਬਾਈ, ਵੈਸੇ ਇਹ ਗੱਲ ਪੱਪੇ ਬਾਈ, ਕਿਉਂਕਿ ਦੇਖ ਹੈ ਪੁੱਛਣਾ ਤਾਂ ਬਣਦਾ, ਜਿਹੜੇ ਕਬੂਤਰ ਦਿੱਤੇ ਆ ਆਪਣੇ ਹੈ
ਹਾਂ, ਨਹੀਂ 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 ਅਸੀਂ ਦੇਖ, ਹਾਂ, ਇਹ
ਉਹ ਜੀਤੇ ਦੇ ਦਵਾ ਦੇ,
ਨਹੀਂ ਨੇੜੇ ਕਰ, ਇਹਨਾਂ
ਇਹਨਾਂ ਨੇ ਦਿੱਤੇ ਨਹੀਂ ਕਬੂਤਰ।
ਉਹ ਜੀਤੇ ਦੇ ਦਵਾ ਦੇ।
ਨੇ ਸਭ ਤੋਂ ਪਹਿਲਾਂ ਦਿੱਤੇ ਆ।
ਜੀਤਾ ਕਹਿੰਦਾ ਗਿਫਟ ਕਰਨੇ ਆ। ਮੈਂ ਮੇਰੀ ਦੋ ਬਾਈਆਂ ਜੱਤੀ ਗਵਾਤੀ ਉਹਨੇ ਯਾਰ।
ਗਵਾਹੀ ਨਹੀਂ, ਉਦੋਂ ਚਾਅ ਨਾਲ ਦਿੱਤੇ ਐ ਗਿੱਧਾ ਪਾਉਂਦੇ ਸੀਗੇ ਵੀ ਰੌਣਕ ਖੱਤਰੀ ਨਾਲ ਬੈਠੀ ਆ ਹੈ, ਉਦੋਂ ਉਦੋਂ ਤਾਂ ਗਿੱਧਾ ਪਾਉਂਦੇ ਸੀ।
ਉਹ ਇਸ ਦਾ ਮਾਤੀ
ਉਦੋਂ ਬਾਅਦ ਆਂਡੇ ਇਹਨਾਂ ਦੇ ਵੀ ਨਹੀਂ ਲੱਭੇ।
ਉਹਦਾ ਫੇਰ ਕੁੜੀ ਸੀ ਤਾਂ ਪਿੰਡ 'ਚ ਖੁਸਰਾ ਆ ਉਹਦੇ ਮਗਰ ਹੁੰਦੇ ਆ।
ਹਾਂਜੀ ਬਾਈ ਜੀ, ਨੇੜੇ ਕਰ ਲੋ।
ਨੇੜੇ ਹੀ ਆ ਬਾਈ।
ਹਾਂਜੀ, ਮੈਨੂੰ ਲੱਗਦਾ ਹੁਣ ਤੁਸੀਂ ਬੰਦੇ ਨੂੰ ਵੀ ਨਹੀਂ ਕਿਸੇ ਨੂੰ ਦੇਣੇ
ਹਾਂਜੀ,
ਨਹੀਂ, ਕੰਮ ਤਾਂ ਗਲਤ ਹੈ, ਗਲਤ ਹੈ ਕੰਮ ਤਾਂ।
ਹੈ।
ਨਹੀਂ ਦੋ ਤਿੰਨ ਬਾਜੀਆਂ ਹੱਡੀਆਂ ਵੀ ਵਧੀਆ ਇਸੇ ਆ ਕੇ ਤੁਹਾਡੇ ਮੁੰਡੇ।
ਐਸੇ ਬਾਰੇ ਤਾਂ ਪੁੱਛਿਆ ਨਹੀਂ ਤੈਨੂੰ, ਐਸੇ ਬਾਰੇ ਕਦੇ ਪੁੱਛਿਆ ਸੀ ਤੈਨੂੰ? ਐਸੇ ਤਾਂ ਚਲੋ ਚੱਲੀ ਜਾਣੇ ਆ।
ਹੈ
ਮੈਂ ਤਾਂ ਬਾਬਾ ਸਮਝਦਾ ਸੀ ਉਹਨੂੰ, ਬਾਬਾ ਵਾ, ਜੀਤੇ ਨੂੰ ਪਤਾ ਸੀ,
ਨਹੀਂ
ਜੀਤਾ ਹੀ ਲੈ ਗਿਆ।
ਨਹੀਂ, ਬਾਬਾ ਹੀ ਆ, ਹੋਰ ਜੀਤੇ ਨੂੰ ਕਿਵੇਂ ਪਤਾ ਸੀਗਾ? ਉਹ ਤਾਂ ਬਾਬਾ ਜੀ ਆ, ਮੈਂ ਹੱਥ ਜੋੜਦਾ ਵਾਂ।
ਬਾਅਦ ਚ ਪਤਾ ਲੱਗਿਆ ਜਦੋਂ ਤਾਂ ਇਹ ਜੁੜੇ ਆ।
ਹਾਂ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ। ਮੈਂ ਸਵਾਲ, ਮੈਂ ਐਂਕਰ ਆ, ਮੈਂ ਸਵਾਲ ਪੁੱਛਣਾ। ਸੁਖਬੀਰ ਬਾਦਲ ਨੂੰ ਪੁੱਛ ਲਿਆ ਐਂਕਰ ਨੇ ਵੀ ਤੁਸੀਂ ਕਹਿੰਦੇ ਸੀ ਕਿ ਪਾਣੀ 'ਚ ਜਹਾਜ਼ ਚਲਾ ਦਾਂਗੇ ਬੱਸਾਂ, ਕਹਿੰਦਾ ਤਰਨ ਤਾਰਨ ਚਲਾਈ ਨਹੀਂ ਬੱਸ, ਚਲਾਈ ਆ ਬੱਸ। ਮੇਰਾ ਪੁੱਛਣਾ ਫਰਜ਼ ਆ, ਤੁਸੀਂ ਦੱਸਣਾ ਵਾ, ਤੁਸੀਂ ਦੱਸਣਾ ਸਹੀ।
ਹਾਂ, ਦੱਸਣਾ
ਮੈਂ ਗੱਲ ਕੱਟ ਕੇ ਪੁੱਛਣੀ ਆ। ਮੈਂ ਗੁਲਜ਼ਾਰ ਬਾਈ, ਅੱਛਾ ਕਬੂਤਰ ਚੋਂ ਹੈਪੀ ਬਾਈ ਆਂਡੇ ਕਿਵੇਂ ਦਿਨ ਨਿਕਲਦੇ ਆ ਬੱਚੇ?
ਅਠਾਰਵੇਂ ਅਠਾਰਵੇਂ ਦਿਨ ਨਿਕਲੇ ਆਉਂਦੇ ਆ।
ਦੱਸਿਆ ਨਾ ਤੁਸੀਂ, ਮੈਂ ਪੁੱਛਿਆ, ਮੈਨੂੰ ਨਹੀਂ ਪਤਾ।
ਹਾਂਜੀ,
ਮੇਰਾ ਕੰਮ ਆ ਪੁੱਛਣਾ।
ਕਈ ਉੱਨੀ ਦਿਨ ਵੀ ਲੈ ਜਾਂਦੇ ਆ,
ਕਈ ਦੇ ਕਈ ਕਬੂਤਰ ਇੱਕੀ ਦਿਨ ਵੀ ਲੈ ਜਾਂਦੇ ਆ।
ਕਈ ਉੱਨੀ ਦਿਨ ਵੀ ਲੈ ਜਾਂਦੇ ਆ
ਉੱਨੀ ਵੀ ਲੈ ਜਾਂਦੇ, ਗਰਮੀ ਦੇ ਵਿੱਚ ਸਤਾਰਾਂ ਦਿਨਾਂ ਬਾਅਦ ਵੀ ਕੱਢ ਲੈਂਦੇ ਆ।
ਜਿਹੜੇ ਨਹੀਂ ਬਹਿੰਦਾ ਨਾ, ਇੱਕ ਅੰਡਾ ਦੇ ਕੇ ਕਬੂਤਰੀ ਬਹਿੰਦੀ ਨਹੀਂ, ਉਹ ਇੱਕੀਵੇਂ ਦਿਨ ਲੈ ਜਾਂਦੇ ਆ।
ਸ਼ਿਕਾਰੀ ਕੁੱਤੇ ਆ। ਮੈਂ ਡੈਂਪੀ ਬੈਠਾ ਸਾਡੇ ਪਿੰਡ ਵਾਲਾ ਮਨਤੇਜ ਹੁਣੀ, ਵੱਡੇ ਬ੍ਰਾਂਡ ਆ ਸ਼ਿਕਾਰੀਆਂ 'ਚ।
ਹਾਂਜੀ, ਠੀਕ ਹੈ।
ਸੈਂਤੀ ਅਠੱਤੀ ਕਿਲੋ ਦਾ ਇਹ ਕਹਿੰਦੇ weight ਚਾਹੀਦਾ।
ਹਾਂਜੀ, ਵਜਨ ਤਾਂ ਅਸੀਂ ਦੇਖਿਆ ਨਹੀਂ ਵੀਰੇ, ਅਸੀਂ ਤਾਂ ਫਰ ਫੂਰ ਦੇਖਦੇ ਆ, ਵਜਨ ਠੀਕ ਆ ਸੜਦੀ ਦਾ ਬਾਈ।
ਕਬੂਤਰ ਦਾ ਵਜਨ ਕਿੰਨਾ ਚਾਹੀਦਾ? ਵਜਨ ਕਿਵੇਂ ਅੰਦਾਜ਼ਾ ਮਾੜਾ ਜਿਹਾ?
ਉਹ ਹੱਥ 'ਚ ਪਤਾ ਲਾ ਜਾਂਦਾ, ਹੱਡੀ ਹੁੱਡੀ ਨਾ ਨਿਕਲੀ ਹੋਵੇ ਕਬੂਤਰ।
ਵਜਨ ਤਾਂ ਕਬੂਤਰ ਜਦੋਂ ਬਣਦਾ ਵਾ, ਪਾਣੀ ਲੱਗੇ ਨਾ ਘਰੇ, ਕਬੂਤਰ ਜਾਨ ਤੇ ਗਲੂਟੇ ਵਰਗਾ ਹੋ ਜਾਂਦਾ।
ਹਾਂ ਹਾਂ, ਜਾਣ ਦਾ ਗਲੋਟਿਆ।
ਫੜ ਕੇ ਪਤਾ ਲੱਗ ਜਾਂਦਾ ਵੀ ਵਜਨ ਹੈਗਾ ਹੁਣ ਇਹ ਚ।
ਪਾਣੀ ਦਾ ਗਲਾਸ ਦਿਓ ਪਹਿਲਾਂ ਤਾਂ ਇਹਨੂੰ, ਇਹ ਜਮਾ ਹੋ ਗਿਆ ਚੁੱਪ। ਕਾਹ ਤਾਂ ਤੁਸੀਂ ਕਹਤਾ ਵੀ ਬਾਬੇ ਦਾ ਪਤਾ ਵੀ ਇਹ ਹੋ ਜਾਂਦਾ ਹੈ ਹੈ
ਅਮੋਣੇ ਨੂੰ ਫੜਾਈਏ ਮੈਂ ਕਹਾਂ
ਤੂੰ ਰੱਖ ਦੇ ਆਪਦੇ ਕੋਲ, ਰੱਖ ਆਪਦੇ ਕੋਲ।
ਕਹਿੰਦੇ ਨਾ, ਹਜੇ ਤਾਂ ਬਹੁਤ ਕੁਝ ਤੈਨੂੰ ਫੜਾਉਣਾ, ਹਜੇ ਤਾਂ ਤੈਨੂੰ ਬਹੁਤ ਕੁਝ ਫੜਾਉਣਾ ਵਾ, ਹਜੇ ਤਾਂ ਫੜਿਆ ਹੀ ਕੁਝ ਨਹੀਂ ਹੈਗਾ।
ਅਰੇ ਕਿ ਫੜਿਆ ਹੀ ਕੀ ਹੈ
ਦੱਸ।
ਹੈ ਤਾਂ ਕਾਲੇ ਵਾਲਾ ਫੜਾਇਆ।
ਅੱਛਾ, ਅੱਜ ਹੈਪੀ ਕਿਹੋ ਜਿਹਾ ਛੱਡਿਆ
ਅੱਜ ਕਬੂਤਰੀ ਛੱਡੀ ਆ ਬਾਈ।
ਕਬੂਤਰੀ, ਕਿਹੋ ਜੀ ਆ?
ਹਾਂਜੀ, ਹਰਾ ਕੰਡ ਹਰੀ ਟੋਰੀ ਸੱਜਾ ਟੁੱਸਾ ਲਾਲ।
ਕਿਉਂਕਿ ਮੈਨੂੰ ਉਦਣੇ ਬੜੀ ਵਧੀਆ ਗੱਲ ਲੱਗੀ, ਪਹਿਲੀ ਬਾਜੀ ਲਤਾਲੇ ਸੀ ਇਹ ਗਰੁੱਪ ਦੀ, ਉਦਣੇ ਬਾਈ ਨੇ ਚੁਤਾਲੀ ਸੌ ਰੁਪਈਆ ਦੇਤਾ, ਕਬੂਤਰ ਨਹੀਂ ਛੱਡੇ, ਕਹਿੰਦਾ ਬਈ ਕਬੂਤਰ ਗਵਾਚ ਜਾਣਗੇ ਵੀ ਮੌਸਮ ਠੰਡਾ।
ਉਦੋਂ ਤੋਂ ਬਾਅਦ ਆਹੀ ਚੰਗੀ ਬਾਈ ਛੱਡੀ ਆਪਾਂ। ਉਹ ਗਵਾਉਣ ਵਾਲੇ ਸੀ। ਇਹਦਾ ਬਾਈ ਸੌ ਮੈਂ ਹੀ ਭਰ ਕੇ ਆਇਆ ਮੈਂ, ਮੋੜਦਾ ਨਹੀਂ ਯਾਰ ਐਂਟਰੀ ਹੁਣ। ਸਹੀ ਗੱਲ ਆ, ਐਂਟਰੀ
ਮੈਂ ਕਿਹਾ ਜਦੋਂ ਜਿੱਤਾਂਗੇ ਦੇ ਦਿਆਂਗੇ।
ਆਹੋ, ਹੁਣ ਜਦੋਂ ਤੈਨੂੰ ਬਾਬੇ ਬਾਰੇ ਇਹਨੇ ਦੱਸਿਆ ਵਾ ਉਦੋਂ ਦਾ ਨਹੀਂ ਮੋੜਦਾ, ਪਹਿਲਾਂ ਤਾਂ ਮੋੜਦਾ ਸੀਗਾ।
ਦਵਾ ਦੀ ਆ।
ਹੋਰ ਵੀ ਕੋਈ ਰਾਜ ਖੋਲੇਗਾ ਬਾਈ ਇਹਦੇ?
ਰਾਜ ਤਾਂ ਬਥੇਰੇ ਆ, ਲੜ ਪੂ ਮੈਨੂੰ।
ਇਹ ਇਹੋ ਜਿਹੇ ਵੀ ਰਾਜ ਹੁੰਦੇ ਲੜਨ ਵਾਲੇ?
ਨਹੀਂ ਐ ਜੇ ਉਹ ਮਗਰ ਪੈ ਜੂ ਮੇਰੇ। ਇਹਨੇ ਕਹਿੰਦਾ ਭੇਤ ਥੋੜੋ ਖੋਲਣੇ ਸੀ ਕਿਸੇ ਦਿਨ ਇੱਕ ਦੂਜੇ ਦੇ, ਇੰਨੇ ਨੀ ਨਾ ਖੋਲਣੇ, ਥੋੜੇ ਜਿਹੇ ਖੋਲਤੇ ਹੀ ਵੀ ਦੱਸ ਤੇ ਵੀ ਮਾੜਾ ਮੋਟਾ ਕਰਦਾ ਖਰਾਬੀਆਂ।
ਨਹੀਂ ਹਾਂ ਹਾਂ, ਨਹੀਂ ਜੀਤੇ ਬਾਈ ਨੂੰ ਕੀ ਪਤਾ ਸੀਗਾ?
ਜਿਹੜਾ ਸਾਨੂੰ ਨਹੀਂ ਪਤਾ ਉਹਨੂੰ ਪਤਾ ਸੀ।
ਇਹ ਇਹ ਵੀ ਪਤਾ?
ਸਹੀ ਗੱਲ ਆ, ਅਸੀਂ ਤਾਂ ਬਾਬਾ ਹੀ ਸਮਝਦੇ ਸੀ ਉਹਨੂੰ।
ਹਾਂ, ਨਹੀਂ ਬਾਬਾ ਜੀ, ਮੈਂ ਤਾਂ ਹੱਥ ਜੋੜਦਾ ਬਾਬਾ ਨੇ, ਮੈਂ ਕਦੋਂ ਕਹਿਣਾ ਮੈਂ ਬਈ ਬਾਬਾ ਜੀ ਕਬੂਤਰ ਬਹੁਤ ਉੱਡਿਆ, ਉਹਨਾਂ ਨੇ ਦੱਸਿਆ ਉਹ ਸਹੀ ਆ, ਬਾਬਾ ਸਹੀ ਆ, ਅੱਜ ਵੀ ਸਹੀ ਆ, ਉਹਦਾ ਠੀਕ।
ਠੀਕ ਹੈ, ਆ ਫੜ ਮੁਣ।
ਅੱਛਾ, ਇੱਧਰ ਬਾਈ ਜੀ ਹੁਣੀ ਮੋੜੇ ਨਹੀਂ, ਹਜੇ ਤਾਂ ਕਈ ਵਾਰੀ ਖੜੇ ਲੱਗਣੇ ਇੱਧਰ।
ਮਸਾਂ ਖੜਾ ਛੁੱਟਿਆ।
ਹੋਰ ਮੋਣੇ ਬਾਈ ਕਿਹੋ ਜਿਹਾ ਕਬੂਤਰ ਛੱਡਿਆ?
ਵਧੀਆ ਜੀ। ਲਾਲ ਚੀਨਾ ਜਾਈ ਥੋੜੇ ਗਰਦਨ ਲਾਲ ਆ ਬਸ।
ਮੈਂ ਪਰਲੇ ਪਾਸੇ ਬਹਿ ਜਾਵਾਂ, ਮੇਰੇ ਕੰਨੀ ਵੀ ਐ
ਥੋੜਾ ਜਿਹਾ ਦੱਸ ਦੇ, ਰੰਗ ਦੱਸੋ ਖੁੱਲ ਕੇ।
ਹੈਂ,
ਹਰੀ ਕਾਂ ਦਾ ਕੱਲੀ ਬਸ। ਚਲ
ਕਿਤੇ ਦੋ ਤਾਂ ਨਹੀਂ ਛੱਡੇ ਹੋਏ ਵੀ ਇੱਕ ਆ ਗਿਆ ਇੱਕ ਆ ਗਿਆ, ਖੁੱਲ ਕੇ ਦੱਸੋ ਕਿਹੋ ਜਿਹਾ ਹੈ।
ਇੱਕ ਹੀ ਛੱਡਾਂਗੇ ਚੰਗੇ ਉਸਤਾਦ ਦੇ ਝੰਡੇ, ਇੱਕ ਹੀ ਛੱਡਾਂਗੇ ਯਾਰ, ਜਦੋਂ ਮੁੜ ਜਾਏਗਾ ਤੂੰ।
ਅੱਛਾ, ਕਿਹੜੇ ਉਸਤਾਦ ਆ?
ਸੋਨੀ ਬ੍ਰਹਮਪੁਰ।
ਚੰਗਾ ਉਸਤਾਦ ਆ ਸੋਨੀ ਬ੍ਰਹਮਪੁਰ ਦਾ।
ਹਾਂ,
ਅੱਛਾ, ਤੇ ਅੱਜ ਇੱਕ ਹੀ ਛੱਡਿਆ, ਉਹ ਕਿਹੋ ਜਿਹਾ ਵਾ?
ਹਰੀ ਕਾਂ ਦਾ ਲਾਲ ਚੀਨਾ ਗੱਲ ਤੋਂ
ਹਾਂ, ਉੱਤੋਂ ਲਾਲ, ਕਿਹੜੀਆਂ ਅੱਖਾਂ ਦਾ?
ਖੱਟੀਆਂ ਦਾ।
ਖੱਟੀਆਂ ਦਾ।
ਹਾਂਜੀ,
ਵੱਡਾ ਕਬੂਤਰ ਆ।
ਪੱਠੇ ਹੀ ਆ, ਵੱਡਾ ਤਾਂ ਨਹੀਂ ਅਜੇ।
ਮੈਂ ਤਾਂ ਤੁਹਾਨੂੰ ਦੇਖ ਕੇ ਕਿਹਾ ਵੀ ਥੋੜਾ ਜਿਹਾ ਨਹੀਂ ਆਪਦੇ ਹਿਸਾਬ ਕਿਤਾਬ ਨਾਲ ਕਈ ਬੰਦਾ
ਮੈਂ ਵੀ ਨਹੀਂ ਏਡਾ ਵੱਡਾ ਹੈਗਾ, ਦਾੜੀ ਦੇਖ ਕੇ ਚਿੱਟੀ ਗਈ ਮੈਂ।
ਵੱਡਾ ਹੈ।
ਨੌ ਕੁ ਮਹੀਨਿਆਂ ਦਾ ਹੈਗਾ ਨਾ
ਸਾਲ ਦਾ ਹੈਗਾ
ਅਸਲੀ ਬਾਈ ਜੀ ਕਬੂਤਰ ਕਿੰਨੇ ਚਿਰ ਬਾਅਦ ਉੱਡਣ ਵਾਲਾ ਹੋ ਜਾਂਦਾ ਅਸਲੀ?
ਅਸਲੀ ਤਾਂ ਆਪਣੇ ਦੋ ਮਹੀਨੇ ਵੱਡਾ ਲਾ ਬੱਚੇ ਨੂੰ।
ਬੱਚੇ ਹੀ ਉੱਡ ਜਾਂਦਾ ਚਾਲੀ ਦਿਨਾਂ ਤੋਂ ਬਾਅਦ,
ਹਾਂ,
ਕਿਉਂ ਗੁਲਜ਼ਾਰ ਬਾਈ?
ਕਿੰਨੇ?
ਦੋ ਮਹੀਨੇ ਮਗਰ ਡਾਲਾ ਜਾਨੂੰ।
ਸੱਠ ਦਿਨ ਦਾ ਕਹਿਤਾ ਇਹਨਾਂ ਨੇ।
ਕਿਉਂ ਸੱਠ ਦਿਨ ਦਾ ਬੱਚੇ ਦੇ ਤੋਂ ਬਗੜ ਤੋਂ ਬਾਅਦ।
ਪੰਤਾਲੀ ਦਿਨ ਦਾ ਬੱਚਾ ਉੱਡਣ ਲੱਗ ਜਾਂਦਾ।
ਨਹੀਂ, ਦੋ ਮਹੀਨੇ 'ਚ ਕਿਹੜਾ ਪੰਤਾਲੀ ਦਿਨ ਹੁੰਦੇ ਆ?
ਪੰਤਾਲੀ ਬੱਚੇ ਦਾ
ਮੈਂ ਸੱਠ ਦੋ ਮਹੀਨਿਆਂ ਦਾ ਕਿਹਾ, ਸੱਠ ਦਿਨ ਹੀ ਹੋਣਗੇ।
ਆ ਪੰਜਾਹ ਕੁ ਦਿਨ ਦੇ ਵਿੱਚ ਨਹੀਂ ਕਿ ਬੱਚਾ ਉੱਡ ਕੇ ਬਹਿ ਉੱਡ ਕੇ ਡਾਰੀਆਂ ਮਾਰ ਕੇ ਆਉਣ ਲੱਗ ਜਾਂਦਾ।
ਇਹ ਤਾਂ ਕਹਿੰਦੇ ਬਾਜੀ ਛੱਡਿਆ ਜਾਂਦਾ।
ਦੋ ਮਹੀਨਿਆਂ ਦਾ ਬੱਚਾ ਦੋ ਮਹੀਨਿਆਂ ਦਾ ਹੋਵੇ
ਹਾਂ, ਦੋ ਮਹੀਨਿਆਂ ਦਾ ਹੀ ਕਹਿੰਦੇ ਆ।
ਨਹੀਂ ਬਾਜੀ ਦਾ ਨਹੀਂ ਛੁੱਟਦਾ, ਉਹ ਵਾਹਵਾ ਟਾਈਮ ਲੈ ਜਾਂਦਾ।
ਹੁਣ ਬਹਿ ਜੂ ਕਿਤੇ ਜਾਂਦਾ।
ਕੀ ਗੱਲ ਆ, ਉਸਤਾਦ ਨੇ ਮੋਹਣੇ ਪੂਰਾ ਗੁਣ ਨਹੀਂ ਦਿੱਤਾ, ਕੋਲੇ ਬੈਠਾ ਤਾਂ ਕਹਿੰਦਾ ਵੀ ਦੋ ਮਹੀਨੇ ਦਾ ਉੱਡਣਾ ਨਹੀਂ
ਨਹੀਂ ਨਹੀਂ, ਹੁਣ ਪੰਤਾਲੀ ਦਿਨ
ਬੱਚਾ ਕੱਢੇ ਕਿੰਨੇ ਦਿਨ ਉੱਠਦਾ
ਹੈ।
ਪੰਤਾਲੀ ਦਿਨਾਂ ਦਾ ਉੱਡਣ
ਬਾ
ਪੰਤਾਲੀ ਦਿਨ ਦਾ
ਲੱਗਦਾ,
ਫੇਰ।
ਬੱਚਾ ਉੱਡਣ ਲੱਗ ਜਾਂਦਾ।
ਪੰਤਾਲੀ ਬਈ ਸੱਠ ਦਿਨ ਦਾ ਕਹਿੰਦੇ ਬਾਜੀ ਛੱਡ ਦਿੰਦੇ ਆ।
ਪੰਦਰਾਂ ਦਿਨਾਂ ਦਾ ਉੱਡ ਕੇ ਬਾਰੀ ਜੱਸ
ਛੱਡਣ ਨੂੰ ਤਾਂ ਛੱਡਣ ਨੂੰ ਭਲਾ ਦੋ ਦਿਨਾਂ ਪੰਜਾਹ ਦਿਨਾਂ ਬਾਅਦ ਛੱਡ ਦੇ।
ਹਾਂ,
ਗੱਲ ਤਾਂ ਉਹ ਵੀ ਵੀ ਜੇ ਪ੍ਰੋਪਰ ਠੀਕ ਕਰਨਾ ਫਿਰ ਮਹੀਨਾ ਫੇਰ ਲੈ ਜਾਂਦਾ ਉਹ, ਇੱਕ ਮਹੀਨੇ ਦਾ ਹੋ ਗਿਆ, ਇੱਕ ਮਹੀਨਾ ਲੈ ਜਾਂਦਾ।
ਅੱਛਾ, ਅੱਛਾ, ਤੇ ਇਧਰ ਫੇਰ ਗੁਰਦੀਪ ਨੂੰ
ਹਲੋ ਸਰ।
ਉਹ ਪੁੱਛਦੇ ਆ ਪੁੱਛਦੇ ਆ ਪੁੱਛਦੇ ਆ ਪੁੱਛਦੇ ਆ ਪੁੱਛਦੇ ਆ, ਸਵਾਲ ਜਵਾਬ ਹੋਣਗੇ, ਸਵਾਲ ਜਵਾਬ।
ਹਾਂਜੀ
ਗੁਰਦੀਪ ਬਾਈ, ਬਾਈ ਤੁਸੀਂ ਕਿਹਾ ਵੀ ਕਬੂਤਰ ਤੰਦਰੁਸਤ ਨੇ, ਜਿਹੜੀ ਅੱਜ ਦੀ ਬਾਜੀ ਛੁੱਟੀ ਆ, ਇਹ ਕਿਹੜੀ ਖੇੜੇ ਦਾ ਖੇਡ ਦਾ ਫਰਕ ਆ ਅੱਜ ਵਾਲੀ ਦਾ?
ਹਾਂਜੀ। ਹਾਂਜੀ। ਹਾਂਜੀ, ਫਰਕ ਹੈ ਜੀ, ਮੌਸਮ ਦੇ ਹਿਸਾਬ ਨਾਲ ਅੱਜ ਵਾਲੀ ਦਾ ਬਹੁਤ ਫਰਕ ਹੈ ਜੀ।
ਹਾਂ, ਅੱਛਾ, ਉਹ ਆ ਜਾ ਹੁਣ, ਹੈਪੀ ਤੋਂ ਪੁੱਛਦਾ ਜਾ, ਟਾਈਮ ਨਹੀਂ ਲੱਗਦਾ, ਟਾਈਮ ਨਹੀਂ ਲੱਗਦਾ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਉਹ ਬੋਲਦਾ ਆ ਜਾ ਤੂੰ, ਕੋਈ ਨਾ ਚਿੰਤਾ ਨਾ ਕਰ।
ਹਾਂਜੀ।
ਤੇ ਅੱਜ ਕਿਉਂਕਿ ਦਿਨ ਕੈੜਾ ਵਾ,
ਆਪਣੇ ਬੰਦੇ ਕਿੱਥੇ ਆ?
ਦਿਨ, ਹਾਂਜੀ, ਬਹੁਤ ਫਰਕ ਹੈ ਜੀ।
ਧਿਆਨ ਉਧਰ ਵੀ ਆ ਤੇ ਨਹੀਂ ਨਹੀਂ ਬੋਲਿਆ ਨਹੀਂ ਬੋਲਿਆ ਨਹੀਂ ਬੋਲਿਆ ਨਹੀਂ, ਐਵੇਂ ਕੰਨ ਵੱਜੀ ਜਾਣੇ ਆ ਇਹ।
ਹਾਂਜੀ ਹਾਂਜੀ।
ਨਹੀਂ ਨਹੀਂ, ਉਦਾਂ ਨਹੀਂ, ਮੈਂ ਟਾਈਮ ਨਾਲ ਬੋਲ ਦੇਣ ਮੁੜ ਕੇ ਬੰਦਾ ਬੰਦੇ ਹਨ ਸਾਡੇ ਨਾਲ ਅੱਜ।
ਹਾਂ, ਇਹ ਨਹੀਂ ਟਾਈਮ ਨਹੀਂ ਬੋਲਿਆ, ਟਾਈਮ ਨਹੀਂ ਬੋਲਿਆ।
ਅੱਜ ਬਾਜ਼ੀਆਂ ਬਾਲੀਆਂ ਤਿੰਨੀ ਚਾਰੀ ਥੇ ਬੰਦੇ ਭੇਜੇ ਹੋਏ ਆ।
ਹਾਂ, ਅੱਜ ਉੱਥੇ ਆ ਤੇ ਕੋਈ ਨਾ ਕੋਈ ਨਾ ਦੇਖ ਲੈਨੇ, ਆ ਜਾਂਦਾ।
ਹਾਂਜੀ
ਤੇ ਅੱਜ ਵਾਲੀ ਖੇਡ ਤਾਂ ਪੂਰੀ ਫਿਰ ਫਸਣੀ ਆ।
ਹਾਂਜੀ।
ਅੱਛਾ, ਉਹਦਾ ਫਸਣਾ ਵਾ
ਹਾਂਜੀ।
ਮੈਚ ਤੋਂ ਲੱਗੇਗਾ,
ਹੈ,
ਮੈਚ ਵਧੀਆ ਜੀ,
ਮੈਚ ਤੋਂ ਲੱਗੇਗਾ।
ਅੱਜ ਪੂਰਾ ਲੱਗੇਗਾ ਤੇ ਖੜਕਮਾ ਲੱਗੂਗਾ।
ਪੂਰਾ ਲੱਗੂਗਾ ਜੀ ਮੈਚ, ਖੜਕੂ ਅੱਜ।
ਆਜਾ ਬੈਠ ਜਾ ਬਾਬੇ
ਹਾਂਜੀ।
ਆ ਜਾ ਆ ਜਾ, ਹੈ
ਆ ਬਲਦਾਂ ਵਾਲਾ ਬਾਬਾ ਬਾਬਾ ਬਲਦਾਂ ਵਾਲਾ ਤਲਵੰਡੀ ਵਾਲਾ।
ਆ ਜਾ ਆ ਜਾ ਆ ਜਾ ਆ ਜਾ ਬਾਬੇ, ਬੌਲਦ ਵੀ ਭਜਾਉਣ ਜਾਣਾ, ਇਸ ਤੋਂ ਬਾਅਦ ਮੈਂ ਜਸਪਾਲ ਬੰਗਰ ਜਾਣਾ ਵਾ। ਬਹਿ ਜਾਓ ਬਹਿ ਜਾਓ, ਕੋਈ ਨਾ ਕੋਈ, ਆ ਜਾਓ ਆ ਜਾਓ ਬਾਈ ਜੀ, ਹੋਰ ਆ ਜਾਓ ਬੰਦਾ, ਆ ਜਾਓ। ਫੁੱਫੜ ਜੀ, ਫੁੱਫੜ ਜੀ, ਗੁਲਜ਼ਾਰ ਬਾਈ, ਮੈਂ ਕੋਠੇ ਤੇ ਗਿਆ,
ਹਾਂ
ਬਹਿ ਜਾਓ ਬਾਈ।
ਇਹ ਬੰਦੇ ਆ।
ਹਾਂਜੀ,
ਮੈਂ ਪਹਿਲਾਂ ਤਾਂ ਕਹਿੰਦਾ ਵਿੱਕੀ ਵੀ ਤੂੰ ਆਇਆ, ਤੇਰਾ ਧੰਨਵਾਦ ਆ। ਚਾਰ ਹਜ਼ਾਰ ਰੁਪਈਆ ਇਹਨਾਂ ਨੇ ਦਿੱਤਾ ਉੱਥੇ ਹੀ ਖੇਡ ਨੂੰ ਤੁਹਾਡੇ ਨੂੰ।
ਠੀਕ ਹੈ, ਸਹੀ ਹੈ,
ਅੱਛਾ ਜੀ।
ਉਦੋਂ ਬਾਅਦ ਇੱਕ ਲੱਖ ਰੁਪਈਆ ਇਹਨਾਂ ਨੇ ਅੱਜ ਹੀ ਦੇਤਾ ਅਗਲੇ ਸਾਲ ਲਈ।
ਪੱਟੀ ਆ ਜਾਓ, ਬੈਠੋ।
ਤਾੜੀਆਂ ਬਣਦੀਆਂ ਬਾਈ ਜੀ, ਉਧਾਰ ਨਹੀਂ। ਮੈਂ ਕਿਹਾ, ਮੈਂ ਜਦੋਂ ਇਹਨਾਂ ਨੇ, ਮੈਂ ਕਿਹਾ ਵੀ ਐਤਕੀ ਫਰਿੱਜ ਆ, ਬਾਈ ਜੀ ਹੁਣੀ ਆਏ ਬਈ ਚਲੋ ਫਰਿੱਜ ਤੋਂ ਬਾਅਦ ਬਈ ਇੱਕੀ ਹਜ਼ਾਰ ਪੱਚੀ ਹਜ਼ਾਰ ਕਰ ਦਾਂਗੇ। ਮੈਂ ਕਿਹਾ ਜੀ ਜਿੰਨਾ ਕੁ ਤੁਹਾਡਾ ਮਨ ਕਰਦਾ ਵਾ, ਕਿਉਂਕਿ ਮੈਂ ਪਹਿਲੀ ਵਾਰੀ ਮਿਲਿਆ ਵਾ।
ਹਾਂ ਹਾਂਜੀ,
ਇਹ ਕਹਿੰਦੇ ਵੀ ਇੱਕ ਲੱਖ ਰੁਪਈਆ।
ਪਹਿਲਾ ਨਾਮ ਆ ਕਾਹਨੂੰ?
ਮੈਂ ਹੁਣ ਗੁਲਜ਼ਾਰ ਬਾਈ ਆ ਗਏ, ਇਹ ਇਹ ਕਹਿੰਦੇ ਵੀ ਢਾਲੀ ਵਾਲੇ ਕਲੱਬ ਨੂੰ ਦੇ ਦੇਣਾ। ਮੈਂ ਕਿਹਾ ਬਈ ਜਹਾਂ ਗਾਹਾਂ ਨੂੰ ਫਿਰ ਢਾਲੀ ਵਾਲੇ ਕਲੱਬ 'ਚ ਲੋਕ ਕਮਾਲਪੁਰੇ ਦੀ ਬਾਜੀ ਨੂੰ ਯਾਦ ਰੱਖਣਗੇ ਵੀ ਪਹਿਲਾ ਨਾਮ ਹੀ ਲੱਖ ਰੁਪਈਆ ਇਹਨਾਂ ਵੱਲੋਂ।
ਠੀਕ ਹੈ, ਹਾਂਜੀ ਹਾਂਜੀ, ਹਾਂ ਵਧੀਆ,
ਇਹ ਕਹਿੰਦੇ ਵੀ ਵਿੱਕੀ ਜਿਵੇਂ ਇਹ ਵੰਡ ਲੈਣ, ਮੈਂ ਕਰਾ ਕੇ ਰਾਜੀ ਹਾਂ ਲੱਖ ਰੁਪਈਆ ਪਹਿਲੇ ਨੂੰ ਹੀ।
ਪਹਿਲੇ ਨੂੰ ਠੀਕ ਹੈ ਜੀ, ਪਹਿਲੇ
ਠੀਕ।
ਫੁੱਫੜ ਜੀ ਢਾਲੀ ਵਾਲ ਨੂੰ,
ਜਾਇਜ਼ ਜਾਂ ਹੁੰਦਾ ਪਹਿਲੇ ਨੂੰ
ਆ ਨਾ ਕਹੋ ਜੀ,
ਹਾਂ ਫੁੱਫੜ ਨਾ ਕਹਾ
ਬਾਈ ਕਹਿ, ਵੱਡਾ ਬਾਈ ਕਹਿ।
ਆ, ਫੁੱਫੜ ਰੁੱਸ ਜਾਂਦਾ, ਬਾਈ ਰੁੱਸਦੇ ਨਹੀਂ ਹੈਗੇ। ਇੱਕ ਵਾਰ ਨਾ ਇੱਕ ਤਾਂ ਤਾੜੀਆਂ ਮਾਰ ਦੋ ਇਹਨਾਂ ਦੇ ਨਾਂ ਤੇ।
ਬਾਈ ਬਾਈ।
ਹਾਂ, ਅੱਜ ਤਰੀਕ ਵੀ ਬਾਈ, ਅੱਜ ਸਾਰੇ ਹੀ ਬਾਈ ਬੈਠੇ ਆ।
ਹਾਂ ਬਾਈ ਆ,
ਫਿਰ ਹੁਣ ਆਪਾਂ ਕਿਵੇਂ ਗੁਲਜ਼ਾਰ ਬਾਈ ਕਰੀਏ?
ਕਰ ਦੋ ਪਹਿਲੇ ਨੂੰ ਇੱਕ ਜੀ। ਹਾਂਜੀ, ਹੁੰਦੇ ਤਾਂ ਨਾਮ ਪਹਿਲੇ ਨੂੰ ਹੈ ਜੀ,
ਕਿਉਂ ਬਾਈ ਜੀ,
ਜਿਵੇਂ ਖੁਸ਼ ਹੈ।
ਪਹਿਲੇ ਨਾਮ ਤਾਂ ਪਹਿਲੇ ਨੂੰ ਹੁੰਦਾ ਜੀ।
ਕਿਉਂ ਜੀ ਬਾਈ ਜੀ?
ਬਸ ਲੱਖ ਰੁਪਏ ਪਹਿਲੇ ਨੂੰ ਹੀ ਹੈ ਜੀ।
ਮਾਰ ਦੋ ਬਾਈ ਜੀ ਤਾੜੀਆਂ, ਜਿਹੜਾ ਗਾਹਾਂ ਨੂੰ ਇਹਦੇ ਚ ਬ੍ਰਾਂਡ ਹੋਣਗੇ। ਲੱਖ ਰੁਪਈਆ ਅੱਜ ਦੇਤਾ, ਕੋਈ ਉਧਾਰ ਵਾਲਾ ਕੰਮ ਨਹੀਂ ਰੱਖਿਆ।
ਹਾਂਜੀ।
ਬਹੁਤ ਵਧੀਆ,
ਮੇਰੇ ਕੋਲ ਆਈ ਲੱਖ ਰੁਪਏ ਮੇਰੇ ਕੋਲ।
ਚਲੋ
ਠੀਕ ਹੈ ਜੀ।
ਬਸ ਸਹੀ ਹੈ।
ਕਿਉਂਕਿ ਪਹਿਲੇ ਬੰਦੇ ਦੇਖੇ ਆ ਮੈਂ YouTube ਤੇ ਮੇਰੀਆਂ ਘੋੜਿਆਂ ਦੀਆਂ, ਬਲਦਾਂ ਦੀਆਂ ਕਬੂਤਰਬਾਜ਼ੀਆਂ ਦੇਖ ਰਹੇ।
ਹਾਂਜੀ, ਇੱਥੇ ਹੀ ਨਹੀਂ ਮੇਲਾ ਇੱਥੇ ਚਾਹੇ ਕੌਡੀ ਦਾ ਹੋਵੇ ਚਾਹੇ ਕਬੂਤਰਬਾਜੀ ਦਾ, ਇਹ ਭੱਟੀ ਨਹੀਂ ਕਰਾਉਂਦੇ ਆ ਬਾਜੀ ਅੱਗੇ।
ਹਾਂ
ਬਾਜ਼ੀਆਂ ਵਧੀਆ ਹੁੰਦੀਆਂ, ਵਧੀਆ ਨਾਮ ਲੱਗਦੇ ਆ।
ਨਹੀਂ
ਐਂਕੀ ਦੇ ਇਹ ਤਾਂ ਕਲੱਬਾਂ ਦੀਆਂ ਬਾਜ਼ੀਆਂ ਵਾ ਵੀ ਉਵੇਂ ਕਲੱਬਾਂ ਤੋਂ ਪਿੰਡ ਦਿੱਤਾ ਹੋਇਆ ਇਹਨਾਂ ਦਾ। ਜੇ ਕਦੇ ਇਹ ਬਾਜੀ ਆਪਦੀ ਕਰਾਉਂਦੇ ਫਿਰ ਇਹਨਾਂ ਦਾ ਨਾਮ ਵੱਡਾ ਹੀ ਹੁੰਦਾ ਇਹ ਪਿੰਡ ਦਾ।
ਪੱਟੀ ਗੁਲਜ਼ਾਰ ਭਾਈ, ਆਪਾਂ ਗੱਲ ਆ ਗਈ ਗਾਹਾਂ ਨੂੰ ਹੈਗਾ ਲੱਖ ਰੁਪਈਆ।
ਹਾਂਜੀ ਹਾਂਜੀ,
ਕਲੱਬ ਬਹੁਤ ਸੋਹਣੀ ਬਾਜੀ ਕਰਾਉਂਦਾ, ਇਹਦੇ ਚ ਵੀਹ ਤੀਹ ਕੋ ਨਾਮੀ ਖਿਡਾਰੀਆਂ ਨੂੰ ਵੀ ਬੁਲਾਵੇ ਵੀ ਜਿਹੜਾ ਇੱਥੇ ਫਿਰ ਕਮਾਲਪੁਰੇ ਗਾਹਾਂ ਨੂੰ।
ਸਹੀ ਹੈ। ਹਾਂ ਨਹੀਂ, ਗਾਂਹ ਨੂੰ ਬੁਲਾਵਾਂਗੇ ਪੂਰੇ ਬੁਲਾਵਾਂਗੇ ਸਾਰਿਆਂ ਨੂੰ।
ਭੱਟੀ ਸਾਹਿਬ ਬਾਜੀਆਂ ਤੁਹਾਡੀਆਂ ਹੈਗੀਆਂ, ਪਰ ਮੈਂ ਕਮਾਲਪੁਰੇ ਵੀ ਚੀਨੇ ਹੋਣੀ ਜੋ ਵੀ ਆ ਬਾਹਰਲੇ ਬੰਦੇ ਹੋਰ ਮੂਹਰੇ ਬਈ ਗਾਹਾਂ।
ਜਦੋਂ ਬਾਈ ਲੱਖ ਰੁਪਇਆ ਨਾਮ ਹੋ ਗਿਆ, ਵਧੀਆ ਨਾਮ, ਆਪਣੇ ਆਪ ਕਰਾਉਣਗੇ ਐਂਟਰੀਆਂ ਵਧੀਆ ਬੰਦੇ।
ਹਾਂ ਉਹ ਤਾਂ ਕਰਾਉਣਗੇ, ਜੇ ਆਪਾਂ ਜੇ ਕੁਛ ਰਹਿ ਗਏ ਬਈ ਆਓ ਛਡਾਉਂਗੇ।
ਹਾਂ, ਹੋ ਜਾਣਗੀਆਂ ਸਾਰਿਆਂ ਦੀਆਂ। ਨਹੀਂ ਰਹਿੰਦੇ ਉਹਨਾਂ ਨੂੰ ਉੱਥੇ ਛਡਾ ਲਾਂਗੇ। ਹਾਂ, ਰਹਿ ਗਈ ਗੱਲ, ਉੱਥੇ ਜਿੱਤੀਆਂ ਐਂਟਰੀਆਂ ਹੋ ਗਿਆ ਉੱਥੇ ਛਡਾ
ਕਿਉਂ ਬਾਈ ਜੀ, ਕਿਸੇ ਨੂੰ ਕੋਈ ਇਤਰਾਜ਼ ਜੇ ਇਹੋ ਜਿਹਾ ਦਿਨ ਲੱਗਿਆ?
ਮੇਰੀ ਇੱਕ ਮਿੰਟ ਮੇਰੀ ਗੱਲ ਸੁਣੀ,
ਦਾਂਗੇ ਯਾਰ।
ਹਾਂਜੀ
ਹਾਂ,
ਫਰਿੱਜ ਕਿੰਨੇ ਦੀ ਆ ਇਹ?
ਉਹ ਫਰਿੱਜ ਤਾਂ ਛੱਡੋ, ਇਹ ਤਾਂ ਮੁਫਤ ਆ, ਚੌਦਾਂ
ਨਹੀਂ, ਇੱਕ ਮਿੰਟ,
ਇਹ ਤਾਂ ਕਿ ਇਹ
ਹਜ਼ਾਰ ਦੀ ਆ।
ਚੌਦਾਂ ਹਜ਼ਾਰ ਦੀ ਆ।
ਚੌਦਾਂ ਹਜ਼ਾਰ।
ਹਾਂ
ਹਾਂਜੀ
ਇਹਨੂੰ ਰੱਖੋ ਮੇਰੇ ਘਰੇ, ਪੱਚੀ ਹਜ਼ਾਰ ਮੈਂ ਦਊਂਗਾ।
ਹਾਂ ਅੱਜ ਹੀ
ਆ ਜਿਹੜੀ ਅੱਜ ਦੀ ਜ-
ਬਾਈ, ਧੰਨਵਾਦ ਜੀ।
ਫਰਿੱਜ ਦੇ ਨਾਲ ਪਲੱਸ ਕਰ ਦੋ।
ਪਲੱਸ ਨਹੀਂ, ਇੰਨਾ ਧੱਕਾ ਨਹੀਂ ਕਰਨਾ।
ਉਹ ਫੜਾ ਕਿਹੜਾ ਕਰ ਰੱਖੋ,
ਇਹ ਇਹ ਤੂੰ ਉੱਥੇ ਹੀ ਕਰ ਗਿਆ ਧੱਕਾ, ਫੜਾ ਫੇਰ ਇਹਨੂੰ। ਉਹ ਬੰਦਾ ਕਿੱਥੇ ਗਿਆ ਸਵਾਲ ਪੁੱਛਣ ਵਾਲਾ ਹੈ?
ਹਾਂ ਦੱਸ।
ਗੁਲਜ਼ਾਰ ਬਾਈ ਬੰਦਾ ਤਾਂ ਦੇਖੋ ਯਾਰ।
ਨਹੀਂ ਬਹੁਤ ਹੈ, ਪੱਚੀ ਹਜ਼ਾਰ ਬਹੁਤ ਹੈ ਜੀ।
ਹੈ ਫਰਿੱਜ ਉਹ ਕਹਿੰਦਾ ਮੇਰੇ ਘਰੇ ਰੱਖੋ ਪੱਚੀ ਹਜ਼ਾਰ,
ਅੱਧਾ ਮੋਟਰਸਾਈਕਲ ਹੋ ਗਿਆ, ਹੋਰ ਕੀ ਆ।
ਅੜਾਵਾਂਗੇ ਕੱਲਾ ਅੱਜ।
ਹਾਂ, ਕੱਲੇ ਨੂੰ
ਕੂਲਰ ਕਿੰਨੇ ਦਾ?
ਕਿਉਂ ਭਲੀ
ਕੱਲੇ ਨੂੰ ਜੇ ਤਾਰ ਕਰਾਂਗੇ ਜੀ।
ਕੂਲਰ ਕਿੰਨੇ ਦਾ?
ਨਹੀਂ ਹੁਣ ਨਹੀਂ ਦੇਣਾ, ਬਸ ਗਾਹਾਂ ਨੂੰ ਰੱਖਾਂਗੇ। ਨਹੀਂ ਨਹੀਂ ਫੁੱਫੜਾ ਹੁਣ ਨਹੀਂ, ਹੁਣ ਫੁੱਫੜੀ ਕਹੂੰਗਾ ਮੈਂ, ਹੁਣ ਨਹੀਂ ਬਸ। ਨਾ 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 ਨਾ
ਕੁਛ ਉਹਨਾਂ ਨੂੰ ਕੁਛ ਮਿਲ ਤਾਂ ਜਾਵੇ, ਵਿਚਾਰੇ ਕਿੰਨੀ ਮਿਹਨਤ ਕਰਦੇ ਆ। ਇਹਦੇ ਕੀ
ਹਾਂਜੀ ਹਾਂਜੀ
ਫੁੱਫੜਾ ਹੁਣ ਰਹਿਣ ਦੇ।
ਪੈਸੇ ਹੀ ਮਿਲਣੇ ਨੇ ਨਾਲ ਜੀ।
ਮੈਂ ਫਿਰ ਮੈਂ ਫਿਰ ਜੇ ਜੇ ਕੂਲਰ ਦਾ ਬਦਲਾਂਗੇ ਫਿਰ ਮੈਂ ਫੁੱਫੜ ਕਹੂੰ, ਨਹੀਂ ਬਾਈ ਕਹੂੰ। ਬਸ ਹੁਣ ਪੱਚੀ ਹਜ਼ਾਰ ਹੀ ਦੇਣਾ, ਹੁਣ ਪੱਚੀ ਹਜ਼ਾਰ।
ਬਹੁਤ ਆ ਜੀ, ਕੋਈ
ਫੁੱਫੜ ਕਹਿੰਦਾ ਤਾਂ ਪੱਚੀ ਹਜ਼ਾਰ ਦੇਣਾ ਪੈਣਾ,
ਫੜ ਗਿਆ
ਹਾਂ ਮੈਂ ਕਹਿੰਦਾ ਹੀ ਨਹੀਂ, ਬਸ ਹੁਣ ਬੰਦ ਆ।
ਲਾਭ ਹੋਣਾ ਹੀ ਲੈ ਲੈਣਾ।
ਹਾਂ ਕਿਉਂ ਪੱਟੀ ਸਾਹਿਬ,
ਮੈਂ ਕੁਹਾ ਲੈਣਾ ਹੁਣੇ।
ਪੱਟੀ ਠੀਕ ਆ ਹਨਾ?
ਅੱਜ ਦਾ ਨਾਮ ਪੱਚੀ ਹਜ਼ਾਰ ਰੁਪਈਆ ਫਰਿੱਜ ਇਹਨਾਂ ਦੇ ਘਰੇ ਹੋਊਗੀ, ਪੱਚੀ ਹਜ਼ਾਰ ਦੇਣਗੇ, ਉਡੂਗਾ ਕੱਲਾ। ਕਿਉਂ ਗੁਲਜ਼ਾਰ ਬਾਈ?
ਸਹੀ ਹੈ ਜੀ, ਸਹੀ,
ਉਹ ਇੰਟਰਵਿਊ
ਕਿਉਂ ਬਾਈ ਜੀ, ਸਾਰਿਆਂ ਨੂੰ ਮਨਜ਼ੂਰ ਆ?
ਮਨਜ਼ੂਰ ਹੈ ਜੀ।
ਇੱਕ ਵਾਰੀ ਤਾੜੀ ਮਾਰ ਦਿਓ। ਇਹ ਜਿਹੜੀ ਮਹਿਫਲ ਲੱਗੀ ਹੈ ਕੋਠੇ ਤੇ ਲੱਖ ਕਹਿ ਆਏ ਸੀ, ਇਹ ਤੁਹਾਨੂੰ ਦੇਖ ਕੇ YouTube ਤੇ ਛੇ ਹਜ਼ਾਰ ਬੰਦਾ ਦੇਖ ਰਿਹਾ।
ਹਾਂਜੀ ਹਾਂਜੀ ਹਾਂਜੀ
ਬਾਜੀ ਨੂੰ ਨਹੀਂ ਆਥਣ ਤੱਕ ਪੱਚੀ ਕੱਲਾ ਕਬੂਤਰ ਕੋਟ ਆ ਜਿਹੜਾ ਸ਼ੁਕਲ ਮੇਲਾ ਨਾ, ਇਹ ਦੁਨੀਆ ਨੇ ਦੇਖਣਾ, ਤਿੰਨ ਚਾਰ ਲੱਖ ਬੰਦੇ ਨੇ।
ਹਾਂਜੀ, ਬਹੁਤ ਅੱਗੇ ਵਾਲੇ ਨੇ ਬਹੁਤ ਦੇਖਿਆ।
ਮੈਂ ਕਿਹਾ ਦਹਾਈ ਪਾਤੀ, ਕਹਿੰਦੇ ਬਾਈ ਗੁਲਜ਼ਾਰ ਦੀ ਸੱਜੀ ਅੱਖ ਲਾਲ ਰਹਿੰਦੀ ਆ।
ਹਾਂ,
ਮੈਂ ਕਿਹਾ ਹੁਣ ਗਾਹਾਂ ਨੂੰ ਪੁੱਛ ਲੂੰਗਾ ਕਾਹਤੋਂ ਰਹਿੰਦੀ ਆ। ਹੈਪੀ ਕਾਹਤੋਂ ਰਹਿੰਦੀ ਆ?
ਤੈਨੂੰ ਪਤਾ ਨਹੀਂ,
ਇਹ ਤੇਰੇ ਭੇਤ ਜਾਂਦਾ, ਕੋਈ ਮਾੜਾ ਮੋਟਾ ਤਾਂ ਦੱਸ।
ਤੈਂ ਤਾਂ ਲਾਲ ਕੀਤੀ ਆ ਓਏ।
ਪਤਾ ਨਹੀਂ।
ਹੈ
ਉਹ ਸ੍ਰੀਨਗਰ ਵਾਲੇ
ਹਾਂ,
ਇਹਨੇ ਲਾਲ ਕੀਤੀ ਆ?
ਇਹ ਲਾਲ ਤਾਂ ਹੁੰਦੀ ਆ, ਇਹ ਲਫਾਫੀ ਖੋਲ ਲੈਂਦਾ
ਹਾਂ ਹਾਂ
ਲਾਲ ਹੋ ਜਾਂਦੀ ਆ।
ਤੜਕੇ ਆ ਕੇ ਤੇ ਫਿਰ ਸਾਨੂੰ ਉਂਗਲ ਲਾਉਣੀ ਪੈਂਦੀ ਆ।
ਇਹ ਉੱਤੋਂ ਦੀ ਐਡ ਨੂੰ ਖਾ ਲਾਂਦਾ ਵਾ।
ਹਾਂ ਨਹੀਂ ਬਾਈ ਤੂੰ ਇਹ ਖਾਨਾ ਮੈਂ ਨਹੀਂ, ਉਹ ਜਿਹੜਾ ਹੋਰ ਸ਼ਬਦ ਬੋਲਿਆ ਉਹ।
ਦੋ ਦਿਨ ਖਾ ਕੇ ਕੀ ਨਹੀਂ ਬਈ ਖਾ ਲਈਦੀ ਆ ਮਾੜੀ ਮੋਟੀ। ਉਹ ਤਾਂ ਐਵੇਂ ਮਰੀ ਜਾਂਦਾ,
ਐਡਨੋਗ
ਅੱਛਾ ਤੁਸੀਂ ਸਹੀ ਮਾਰਦੇ ਹੋ, ਐਵੇਂ ਮਾਰਦਾ ਵਾ।
ਇਹਦੀ ਵੀ ਫੀਮ ਖਾਲੀ ਨਾ ਜਾ।
ਭਾਈ ਸ਼ਾਮ ਦਾ ਕੀ ਪ੍ਰੋਗਰਾਮ ਰੱਖ ਕੇ
ਨਹੀਂ ਮੈਂ ਬਾਈ ਜੀ ਹਜੇ ਦੱਸਣਾ ਨਹੀਂ ਉਹ ਸ਼ਾਮ ਦਾ ਕੀ ਆ, ਸ਼ਾਮ ਹੋਣੀ ਨਹੀਂ ਅੱਜ।
ਕਰ ਲਓ, ਮੈਂ ਤਾਂ ਕਹਿੰਦਾ
ਸਾਰੇ ਸ਼ਾਮ ਨੂੰ ਜਾਣਗੇ, ਲੋਚ ਕੇ ਨਹੀਂ ਨਿਕਲਣਾ, ਰੋਟਾਂ ਵਾਲੇ ਇੱਥੇ ਹੀ ਰਹਿਣਗੇ।
ਸੋ ਬੰਦੇ ਹੈਪੀ, ਉਹ ਵੀਰ ਕਿੱਥੇ ਗਿਆ? ਤੇ ਤੋਂ ਦੋ ਚਾਰ ਸਵਾਲ ਪੁੱਛਣੇ ਚਾਹੁੰਦਾ ਸੀਗਾ। ਪੱਪੇ ਬਾਈ, ਕੁਛ ਬਾਈ ਤੋਂ ਪੁੱਛਣਾ ਵਾ।
ਹਾਂਜੀ। ਨਹੀਂ ਬਾਈ, ਆਪਣਾ ਬਾਈ ਆ, ਪੁੱਛਣਾ ਕੀ ਆ।
ਬਾਈ ਤਾਂ ਬਾਈ ਆ, ਹਜੇ ਤਾਂ ਮੰਗੇ ਮਿਲ ਨਹੀਂ ਰਹੇ ਕੋਈ, ਦੇਖ ਲੈ ਕੋਈ। ਗੁਲਜ਼ਾਰ ਬਾਈ, ਤੁਹਾਡਾ ਪੁਰਾਣਾ ਭਰਾ ਵਾ, ਜਿਉਂਦਾ ਰੱਖੋ।
ਗੱਲ ਹੀ ਨਹੀਂ, ਗੱਲ ਹੀ ਨਹੀਂ ਕੋਈ ਯਾਰ, ਕਦੋਂ ਮਰਜ਼ੀ ਕਹਦੇ ਵੀ ਕਬੂਤਰਾਂ ਦੀ ਕਿਹੜੀ ਗੱਲ।
ਨਹੀਂ ਨਹੀਂ ਯਾਰ, ਪਿਆਰਾ ਆਪਣਾ, ਉਹਦਾ ਪਹਿਲਾਂ
ਮਲਾਹਤ ਮਲਾਹਤ ਗੁਲਜ਼ਾਰ ਬਾਈ
ਨਹੀਂ ਨਹੀਂ, ਗੱਲ ਹੀ
ਹੀ ਨਹੀਂ ਆ ਕੋਈ ਗੱਲ।
ਤੋਂ ਜਿਹੜਾ ਜਿਹੜਾ ਖੁੱਡੇ ਚੋਂ ਕਹੇ ਬਾਈ ਦੇ ਕਹੇ ਤੇ ਲੈ ਕਬੂਤਰ ਦੇ, ਕਿਉਂਕਿ ਜਿਉਂਦਾ ਬਾਈ ਜੀ।
ਗੱਲ ਹੀ ਨਹੀਂ ਕੋਈ ਕਬੂਤਰਾਂ ਦੀ ਕਿਹੜੀ ਗੱਲ ਹੈ
ਜੇ ਖੇਡ ਪੁਰਾਣੇ ਬੰਦੇ ਗੁਰਦੀਪ ਬਾਈ ਜਿਉਂਦੇ ਆ ਤਾਂ ਕਹਿੰਦਾ ਭਾਈਚਾਰਾ ਹੀ ਆ।
ਯਾਰ। ਅੱਜ ਤਾਂ ਬਾਈ ਕਿਸੇ ਨੂੰ ਜਵਾਬ ਦਿੱਤਾ ਮੈਂ ਹੋਰ ਬਦਲੇ ਦਾ ਬੰਦਾ ਸੀਨੀਅਰ ਆ ਬੰਦਾ ਇਹ।
ਹਾਂ, ਚੱਲ ਜਵਾਬ ਤਾਂ ਸਾਰਿਆਂ ਨੂੰ ਦਿੱਤੇ ਆ, ਊਂ ਕਿਸੇ ਨੂੰ ਕਹਿੰਦਾ
ਨਹੀਂ,
ਵਧੀਆ ਵਧੀਆ ਨਾਂ ਚੱਲਿਆ ਬਾਈ ਦਾ।
ਕਹਿੰਦਾ ਦਿੱਤਾ ਕਿਹਨੂੰ ਆਪਾਂ
ਬਹੁਤ ਛੱਡੇ ਛੱਡੇ ਹੀ ਰੱਖ ਨਹੀਂ
ਆ, ਉਹ ਬਾ ਉਹ ਤਾਂ ਦਿੱਤਾ ਕਹਿੰਦਾ ਵਾ।
ਐਡਾ ਪਹਿਲਾਂ ਦੇਖਿਆ ਜੀ ਬਾਈ ਨੂੰ,
ਕਿਸੇ ਨੂੰ ਜਵਾਬ ਨਹੀਂ ਯਾਰ, ਸਾਰਿਆਂ ਨੂੰ ਦਿੱਤੇ।
ਹਾਂ
ਨਾਂ ਸੁਣਿਆ ਤੁਹਾਡਾ, ਦੇਖਿਆ ਪਹਿਲਾਂ ਅੱਜ।
ਹੈ ਮੈਂ ਦਿਖਾਇਆ ਨਾ ਇਹ
ਬਾਈਆਂ ਬਾਲ ਦੇ ਜਿੱਤੇ ਆ ਬਾਈ ਇਹ।
ਮੈਨੂੰ ਪਤਾ ਨਾਂ
ਬਾਈ ਬ੍ਰਾਂਡ ਸੀ ਇੱਕ ਜਿਵੇਂ।
ਗੁੱਜਰਾਲ ਕਰਾਂ ਦੋਨੀ ਰਹਿ ਗਈ ਬਾਈ ਦੇ ਹਨਾ।
ਹਾਂ ਹੈ ਨਹੀਂ, ਉਹ ਮਿੱਠੂ ਆ,
ਵਿੱਕੀ ਕੰਮ ਦਾ ਪਹਿਲਾਂ ਚੱਲਾ ਬਾਈ ਇਹ ਆਪਣੇ ਇਲਾਕੇ ਦਾ ਇਹ।
ਮਿੱਠੂ ਆ ਕਾਲਾ
ਉਹ ਮਿੱਠੂ ਆ, ਮੇਰਾ ਯਾਰ ਆ ਕਾਲ ਖਾਲਾ।
ਕਾਲ
ਉਦੋਂ ਤਾਂ ਮਿੱਕੀ ਬਾਈ ਇੱਧਰ ਆਉਣੀ
ਇਹ ਤਾਂ ਇਕੱਠੇ ਬਣੇ ਮੈਂ ਦੇ ਦੂਜਾ ਜੱਗਾ ਤੇ ਤੂੰ ਹਨਾ
ਨਹੀਂ, ਮਿੱਠੂ ਦਾ ਬਾਈ ਦਾ ਜੇਲਾ ਨਹੀਂ ਹੈਗਾ।
ਉਹ ਜਾਰੀ ਦੋਸਤ ਸੀ
ਭਰਾ ਵਾ
ਹਾਂ, ਭਰਾਵਾਂ ਵਾਂਗੂ ਮੰਨਦਾ ਜੇਲਾ।
ਫੇਰ ਸੀ ਇੱਥੇ।
ਮਿੱਠੂ, ਭਰਾ ਵਾ। ਅੱਜ ਵੀ ਮੈਂ ਥੋੜੇ ਦਿਨ ਹੋਏ ਮਿੱਠੂ ਦੇ ਘਰੇ ਗਿਆ ਪੰਜਵੀਂ ਮੰਜ਼ਲ ਤੇ, ਮਿੱਠੂ ਆਇਆ ਹੋਇਆ, ਹੱਥ ਉਹਦਾ ਪੈਂਦਾ ਨਹੀਂ ਕਬੂਤਰ।
ਚੇਲਾ ਨਹੀਂ ਹੈਗਾ। ਆਇਆ ਹੋਇਆ ਸੀ ਜਿੱਥੇ ਮਿਲਿਆ ਮੈਨੂੰ, ਆਇਆ ਸੀ ਮੁੜ ਕੇ।
ਫੜ ਕੇ ਰੱਖ।
ਅੱਜ ਵੀ ਮਿੱਕੀ ਵਾਲੇ ਬਾਈ ਵਾਲੇ ਸਾਰੇ ਹੀ ਉਹਦੇ ਕੋਲੇ ਆ, ਸਾਰੇ ਹੀ ਕਬੂਤਰ ਉਹਦੇ ਵਾਲੇ।
ਉਹ ਤਾਂ ਸਾਰੇ ਵਧੀਆ ਹੋਏ।
ਜਦੋਂ ਉਹਨੇ ਮੈਨੂੰ ਐ ਕਬੂਤਰ ਦਿਖਾਏ, ਮੇਰੇ ਨਾਲ ਬਹੁਤਾ ਪਿਆਰ ਆ।